ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਗਰਮਾ ਗਰਮਾਈ ਦੇਖਣ ਨੂੰ ਮਿਲ ਰਹੀ ਹੈ ਤੇ ਜੋ ਗੱਠਜੋੜ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਉਹਨਾਂ ਵੱਲੋਂ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ ਚੋਣਾਂ ਨੂੰ ਲੈ ਕੇ। ਤਾਂ ਜਦੋਂ ਕੋਰਟ ਵੱਲੋਂ ਪ੍ਰਸ਼ਾਸਨ ਨੂੰ ਪੁੱਛਿਆ ਗਿਆ ਕਿ ਚੋਣਾਂ 6 ਤਰੀਕ ਨੂੰ ਹੀ ਕਿਉਂ ਕਰਾਓਗੇ, ਤਾਂ ਵਕੀਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਪੋਸਟਪੋਨ ਅੱਜ ਜਿਹੜੀ ਦੂਸਰੀ ਪਟੀਸ਼ਨ ਫਾਈਲ ਕੀਤੀ ਗਈ, ਉਹਦੇ ਵਿੱਚ ਜਿਹੜਾ second order prescribed authority cum deputy commissioner ਨੇ ਕੀਤਾ ਸੀ ਕਿ ਇਹ ਪੋਲ ਜਿਹੜੇ ਹੈ ਉਹ 6 ਫਰਵਰੀ ਨੂੰ ਐਡਜਰਨ ਕੀਤੇ ਜਾਂਦੇ ਹਨ, ਉਹਨਾਂ ਨੂੰ ਚੈਲੰਜ ਕੀਤਾ ਗਿਆ ਸੀ। ਜਿਹੜੀ ਮੈਕਸਿਮਮ ਆਰਗੂਮੈਂਟ ਪਟੀਸ਼ਨਰ ਸਾਈਡ ਦੀ ਰਹੀ, ਉਹ ਇਸ ਤੇ ਰਹੀ ਕਿ ਡਿਪਟੀ ਕਮਿਸ਼ਨਰ ਪ੍ਰਿਸਕ੍ਰਾਈਬਡ ਅਥਾਰਟੀ ਕੋਲ ਕੋਈ ਪਾਵਰ ਨਹੀਂ ਸੀ ਕਿ ਇਹਨੂੰ ਦੁਬਾਰਾ ਤੋਂ ਇਸ਼ੂ ਕਰਦੇ। ਇੱਕ ਵਾਰੀ ਉਹਨੇ ਇਸ਼ੂ ਕਰਤਿਆ ਤਾਂ ਉਸ ਤੋਂ ਬਾਅਦ ਉਹਦੀ ਕੋਈ ਜੁਰਿਸਡਿਕਸ਼ਨ ਨਹੀਂ ਬਣਦੀ। ਉਸ ਦੇ ਉੱਪਰ ਮੇਰੇ ਖਿਆਲ ਦੇ ਵਿੱਚ ਕੋਰਟ ਵਾਸ ਨਾਟ ਕਨਵਿੰਸਡ, ਕਿਉਂਕਿ ਪ੍ਰੋਵੀਜ਼ਨ ਜਿਹੜੀਆਂ ਪੜ੍ਹੀਆਂ ਗਈਆਂ ਕੋਰਟ 'ਚ ਮਿਊਨਿਸਪਲ ਕਾਰਪੋਰੇਸ਼ਨ ਐਕਟ ਦੀਆਂ, ਉਹ ਸਾਰੀ ਪਾਵਰ ਫਰਸਟ ਮੀਟਿੰਗ ਹੋਲਡ ਕਰਨ ਦੀ ਪ੍ਰਿਸਕ੍ਰਾਈਬਡ ਅਥਾਰਟੀ ਤੇ ਹੈ। ਦੂਸਰੀ ਸਾਈਡ ਦੀ ਆਰਗੂਮੈਂਟ ਇਹ ਸੀ ਕਿ ਮੀਟਿੰਗ ਦੀ ਵਿੱਚ ਹੋਈ ਜਾਂ ਨਹੀਂ ਹੋਈ, ਇਹ ਹਾਊਸ ਨੇ ਡਿਸਾਈਡ ਕਰਨਾ ਹੈ। ਜਦ ਇਹ ਕੁਐਸਚਨ ਆਇਆ ਤਾਂ ਜਦ ਕਿ ਪਹਿਲੀ ਜਦ ਨੋਟੀਫਿਕੇਸ਼ਨ ਹੋਈ ਸੀ, ਕਿਆ ਹਾਊਸ ਨੇ ਇਹ ਡਿਸਾਈਡ ਕੀਤਾ ਸੀ? Then ਬੋਥ ਦੀ ਪਾਰਟੀਆਂ ਨੇ ਕਿਹਾ ਕਿ ਨਹੀਂ, ਹਾਊਸ ਦੀ ਕੋਈ ਜੁਰਿਸਡਿਕਸ਼ਨ ਨਹੀਂ ਸੀ, ਉਹ ਤਾਂ ਪ੍ਰਿਸਕ੍ਰਾਈਬਡ ਅਥਾਰਟੀ ਤੇ ਸੀ। ਸੈਕੰਡ ਕੁਐਸਚਨ ਇਹ ਆਇਆ ਕਿ ਕਿਆ ਪ੍ਰਿਸਕ੍ਰਾਈਬਡ ਅਥਾਰਟੀ ਦੇ ਕੋਲ ਸਫੀਸ਼ੀਐਂਟ ਮਟੀਰੀਅਲ ਸੀ? ਉਹ ਆਰਡਰ ਦੇ ਵਿੱਚ ਲਿਖਿਆ ਹੋਇਆ ਸੀ ਕਿ ਪ੍ਰੀਜ਼ਾਈਡਿੰਗ ਆਫੀਸਰ ਇੱਕ ਤਾਂ ਬਿਮਾਰ ਹੋ ਗਏ ਸੀ ਤੇ ਦੂਸਰਾ ਲਾਅ ਐਂਡ ਆਰਡਰ ਸਿਚੁਏਸ਼ਨ ਵੀ ਚੰਡੀਗੜ੍ਹ ਦੀ ਖਰਾਬ ਹੋਈ ਹੈ। ਲਾਅ ਐਂਡ ਆਰਡਰ the situation ਤੇ ਜੱਜਸ ਨੇ ਕੁਝ ਕੁਐਸਚਨ ਪੁੱਛੇ, ਜਿਸ ਦੇ ਉੱਪਰ ਅਸੀਂ ਜਵਾਬ ਦਿੱਤਾ ਕਿ it is not the law and order as such of the public. ਇਹ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੀ ਜਿਹੜੀ 16 ਤਰੀਕ ਨੂੰ ਕਨਫਲਿਕਟ ਹੋਈ ਹੈ ਤੇ 18 ਦੇ ਵਿੱਚ ਉਹਨਾਂ ਦੀ ਜਿਹੜੀ ਬਹੁਤ ਪ੍ਰੈਜ਼ੈਂਸ ਰਹੀ ਹੈ, ਉਹਦਾ ਕੋਗਨੀਜੈਂਸ ਪੁਲਿਸ ਨੇ ਬੜਾ ਸੀਰੀਅਸਲੀ ਲਿੱਤਾ ਹੈ ਕਿ ਇਸ ਤਰ੍ਹਾਂ ਦੀ ਦੋ ਸਟੇਟ ਪੁਲਿਸ ਦੇ ਵਿੱਚ ਆਪਸ ਕਨਫਲਿਕਟ ਅਵੋਇਡ ਕਰਨੀ ਚਾਹੀਦੀ ਹੈ। ਉਹਦੇ ਉੱਪਰ ਸਟੈਪਸ ਲਿੱਤੇ ਜਾ ਰਹੇ ਹੈ, ਉਹਦੀ ਅਸ਼ੋਰੈਂਸ ਲਿੱਤੀ ਜਾ ਰਹੀ ਹੈ ਔਰ ਆਲਰੇਡੀ ਮੈਟਰ ਅਥਾਰਟੀਜ਼ ਦੇ ਅੰਡਰ ਕੰਸੀਡਰੇਸ਼ਨ ਹੈ। ਜਿਹੜੀ ਡੇਟ ਫਿਕਸ ਕਰਨ ਦਾ ਮਾਮਲਾ ਸੀ 6 ਫਰਵਰੀ 'ਚ, ਅਸੀਂ ਕੋਰਟ ਨੂੰ ਦੱਸਿਆ ਕਿ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਦੀ ਅਥਾਰਟੀਜ਼ ਨੇ ਜਿਹੜੀ ਡੀਜੀਪੀ ਤੋਂ ਇਨਪੁਟ ਲਿੱਤੀ ਹੈ, 22 ਤਰੀਕ ਅਯੋਧਿਆ ਦੇ ਕਰਕੇ ਔਰ 26 ਤਰੀਕ ਰਿਪਬਲਿਕ ਡੇ ਕਰਕੇ, ਇਨ ਐਨੀ ਕੇਸ 26 ਤੋਂ ਤਾਂ ਪਹਿਲਾਂ ਪੋਸੀਬਲ ਇਲੈਕਸ਼ਨ ਹੈ ਨਹੀਂ। ਕੋਰਟ ਦਾ ਵਿਊ ਇਹ ਸੀ ਕਿ ਅਗਰ ਇਹੀ ਗ੍ਰੀਵੈਂਸ ਹੈ ਕਿ 6 ਤਰੀਕ ਰੱਖ ਦਿੱਤੀ ਗਈ ਹੈ, ਤਾਂ ਅਗਰ ਇਹਨੂੰ ਕੰਸੀਡਰ ਕੀਤਾ ਜਾ ਸਕਦਾ 6 ਤੋਂ ਪਹਿਲਾਂ ਦਾ, ਉਹ ਵੀ ਇਨਸਟਰਕਸ਼ਨਸ ਓਰਲੀ ਕਿਹਾ ਹੈ, ਆਰਡਰ 'ਚ ਨਹੀਂ ਆਇਆ। ਜਿਹੜਾ ਆਰਡਰ ਆਇਆ ਉਹ ਨਾਰਮਲੀ ਆਰਡਰ ਹੋਇਆ ਕਿ ਨੋਟਿਸ ਆਫ ਮੋਸ਼ਨ, ਜਿਹਦੇ ਵਿੱਚ ਅਸੀਂ ਜਵਾਬ ਦਵਾਂਗੇ, ਜਿਹੜੀ ਪਿਛਲੀ ਪਟੀਸ਼ਨ ਪਈ ਹੈ ਉਹਦੇ ਨਾਲ ਪਟੀਸ਼ਨ ਲਗਾ ਦਿੱਤੀ ਗਈ ਹੈ।
ਚੇਤਨ ਸਰ, ਜਿਹੜਾ ਸੁਪਰੀਮ ਕੋਰਟ ਵਾਲੀ ਗੱਲ ਆਈ ਹੈ ਸਾਹਮਣੇ, ਨੋਮੀਨੇਟਿਡ ਕਾਉਂਸਲਰਸ ਵਾਲੀ, ਉਹ ਕੀ?
ਦੀ ਕੋਰਟ ਨੇ ਜਦੋਂ ਪ੍ਰੋਵੀਜ਼ਨ ਪੜ੍ਹੀ ਕਿ who can be the prescribed authority, ਤੋਂ ਦੋਨੋਂ ਧਿਰਾਂ ਦਾ ਇਹ ਸੀਗਾ ਕਿ ਜਿਹੜੀ ਪ੍ਰਸਕ੍ਰਾਈਬ ਅਥਾਰਟੀ ਨੇ ਪ੍ਰੀਜ਼ਾਈਡਿੰਗ ਆਫੀਸਰ ਲਗਾਇਆ ਔਰ ਨੋਮੀਨੇਟਿਡ ਵੋਟ ਲਗਾਇਆ ਹੈ ਔਰ ਕੀਪਿੰਗ ਇਨ ਵਿਊ ਹੈ, ਕਿਉਂਕਿ ਉਹਦੇ ਚ ਸੈਕਸ਼ਨ ਚ ਲਿਖਿਆ ਹੋਇਆ ਕਿ he will not be entitled to vote, ਔਰ ਦੂਸਰਾ ਅਗਰ ਇਕੁਅਲ ਹੋ ਜਾਏਗਾ ਵੋਟਾਂ ਦਾ ਤਾਂ ਉਹ ਦੇ ਸਕਦਾ ਹੈ। ਤੋ ਅਸੀਂ ਕੋਰਟ ਨੂੰ ਦੱਸਿਆ ਕਿ ਉਹ ਤਾਂ ਹੁਣ ਨੋਮੀਨੇਟਿਡ ਕੋਲ ਹੈ ਹੀ ਨਹੀਂ ਪਾਵਰ, ਔਰ ਇਸੀ ਕਰਕੇ ਪ੍ਰਿਸਕ੍ਰਾਈਬ ਅਥਾਰਟੀ ਨੇ ਲਗਾਇਆ ਕਿ ਉਹ ਸਿਚੁਏਸ਼ਨ ਅਰਾਈਜ਼ ਹੀ ਨਾ ਹੋਏ, ਇਸ ਕਰਕੇ ਨੋਮੀਨੇਟਿਡ ਲਗਾਇਆ ਹੈ। ਪਰ ਕਿਤੇ ਪ੍ਰੋਵੀਜ਼ਨ ਦੇ ਵਿੱਚ ਕਨਫਿਊਜ਼ਨ ਸੀ ਕਿ ਸ਼ਾਇਦ ਉਹਦਾ ਰਾਈਟ ਹੈ, ਵਿਚ ਵੀ ਐਕਸਪਲੇਨ ਕਿ ਹਾਈ ਕੋਰਟ ਨੇ ਸੈਟ ਅਸਾਈਡ ਕਰ ਚੁੱਕੇ ਹੈ ਔਰ ਸੁਪਰੀਮ ਕੋਰਟ 'ਚ ਮਾਮਲਾ ਪੈਂਡਿੰਗ ਹੈ।
ਮਤਲਬ ਚੁਣਾਵ ਜਿਹੜਾ ਹੈਗਾ 6 ਤੱਕ ਹੀ ਮਤਲਬ ਮੰਨਿਆ
ਹਾਲੇ ਅੱਜ ਤੱਕ 6 ਤੱਕ ਦਾ ਹੈਗਾ। ਹਾਲੇ ਕੇਸ ਕੋਰਟ ਐਡਜਰਨ 23 ਤਰੀਕ ਨੂੰ ਕੀਤਾ, ਉਸ ਦਿਨ ਇਹ ਫੈਸਲਾ ਹੋਏਗਾ ਕਿ ਉਹ 6 ਵਾਲਾ ਮੰਨਿਆ ਜਾਏਗਾ ਜਾਂ ਕੋਈ ਹੋਰ ਕੋਰਟ ਡਾਇਰੈਕਸ਼ਨ ਦੇਗੀ ਜਾਂ ਕੋਈ ਹੋਰ ਰੀਕਨਸੀਡਰੇਸ਼ਨ ਹੋਏਗੀ।
ਸਰ, ਦੋਨੋਂ ਕੇਸ ਇਕੱਠੇ ਹੋਣਗੇ ਇੱਕ ਹੋਰ?
ਦੋਨੋਂ ਕੇਸ, ਉਹਦੇ ਨਾਲ ਹੀ ਦੂਸਰਾ ਕੇਸ ਵੀ ਲਗਾ ਦਿੱਤਾ ਹੈ।
ਸੋ ਪ੍ਰਸ਼ਾਸਨ ਦੇ ਵਕੀਲ ਵੱਲੋਂ ਕਿਹਾ ਗਿਆ ਕਿ ਅਧਿਕਾਰੀਆਂ ਦੀ ਬਿਮਾਰੀ ਨੂੰ ਲੈ ਕੇ ਤੇ ਨਾਲ ਹੀ ਜੋ ਕਿ ਸੁਰੱਖਿਆ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ 26 ਜਨਵਰੀ ਨੂੰ ਲੈ ਕੇ ਜਿਹਦੇ ਕਰਕੇ ਚੋਣਾਂ ਅੱਗੇ ਕੀਤੀਆਂ ਜਾਣ, ਫਿਲਹਾਲ ਅਦਾਲਤ ਵੱਲੋਂ 23 ਤਰੀਕ ਨੂੰ ਮੁੜ ਤੋਂ ਇਸ ਮਾਮਲੇ 'ਚ ਸੁਣਵਾਈ ਹੋਏਗੀ। ਹੁਣ ਵੇਖਣਾ ਹੋਵੇਗਾ 23 ਤਰੀਕ ਨੂੰ ਅਦਾਲਤ ਵੱਲੋਂ ਕੀ ਫੈਸਲਾ ਲਿਆ ਜਾਣਾ, ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਸੁੱਖੀ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।